ਇਹ ਬੰਟੀ, ਮੈਂ ਖੁਦ ਕਹਿੰਦਾ ਬੰਟੀ ਜਿਹੜਾ ਸ਼ਿਵ ਸੈਨਾ ਦਾ ਲੋਨ ਤੇ ਕਿਹੜੀ ਬਣਾਈ ਉਹਨੇ ਸ਼ਿਵ ਸੈਨਾ, ਉਹ ਕਹਦੇ ਚੋਰ ਨੇ ਬਾਈ ਜੀ ਇਹ ਸਾਰੇ ਹੀ।
ਹੁੰਦੇ ਥਾਣੇ ਨੇ ਮੈਂ ਸੌ ਜੁੱਤੀ ਲਾ ਕੇ ਸਿਰ 'ਚ ਮਾਰਨੀ, ਤੂੰ ਚੋਰ ਹੋ ਕੇ ਦੂਜੇ ਨੂੰ ਚੋਰ ਕਹਿ ਰਿਹਾ।
ਕੈਂਪ ਦਾ ਕਬੂਤਰਬਾਜ਼ ਚਵਲ ਮੈਂ ਕਹੂੰਗਾ ਲੱਕੂ।
ਇਹ- ਇਹਦੇ ਮਨ 'ਚ ਕੋਈ ਵਹਿਮ ਆ, ਇਹਦੇ ਵਹਿਮ, ਇਹਦੇ ਭੁਲੇਖਾ ਆਪਣੇ ਮਨ 'ਚੋਂ ਕੱਢ ਦੇਵੇ। ਜੇ ਬਾ- ਰੱਬ ਨੇ ਇਹਦੀ ਕਿਸਮਤ ਚੰਗੀ ਹੈ ਭਾਜੀ, ਕੱਲ ਅਸੀਂ ਨਹੀਂ ਸੀ।
ਔਰ ਜਿਹੜੇ ਦੇ ਪਾਰਸਲਾਂ ਦੇ ਵਿੱਚ ਕਾਲਾ ਮਾਲ ਸਪਲਾਈ ਹੋ ਰਿਹਾ, ਉਹਦਾ ਖੁਲਾਸੇ ਫਿਰ ਵੱਡੇ ਲੈਵਲ ਤੇ ਕਰਾਂਗੇ। ਮੈਨੂੰ ਲੱਗਦਾ ਸ਼ਾਇਦ ਇਦਾਂ ਦਾ ਕੋਈ ਇਹਦਾ ਨੈਟਵਰਕ ਚੱਲ ਰਿਹਾ, ਉਹ ਵੀ ਇਨਕੁਆਇਰੀ ਕਰਾਂ, ਕਿਤੇ ਪਾਰਸਲਾਂ ਦੀ ਆੜ ਦੇ ਵਿੱਚ ਫੀਮ ਤਸਕਰੀ ਤਾਂ ਨਹੀਂ ਕਰਦੇ ਆ।
ਲੱਕੋ ਦਾ ਕੋਈ ਮਤਲਬ ਨਹੀਂ ਉਹ ਬਣਦਾ ਕਿਸੇ ਨੂੰ ਚੋਰ ਕਹਿਣਾ। ਉਹਨੂੰ ਇਹ ਨਹੀਂ ਪਤਾ ਹੈਗਾ ਚੋਰ ਸਿਰ ਦਾ ਠੱਗ ਚੋਰ ਉਹ ਆ।
ਤਿੰਨ ਸੌ ਸੱਤ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀ, ਕਿਉਂਕਿ ਇਹ ਤੇ ਆਪ ਲੋਕਾਂ ਦੇ ਨਿਆਣੇ ਮਾਰ ਰਹੇ ਆ।
ਤੁਸੀਂ ਚੋਰ ਹੋ, ਤੁਸੀਂ ਠੱਗ ਹੋ, ਤੁਸੀਂ ਚਾਰ ਸੌ ਵੀਹ 'ਚ ਪਰਚੇ ਕਰਵਾਉਂਦੇ ਹੋ।
ਤਾਂ ਇਹ ਸਿਰੇ ਦੀ ਚਵਲ ਕੈਂਪ ਦੀ ਹੈ। ਮੈਨੂੰ ਇਨਫੋਰਮੇਸ਼ਨ ਇਹ ਆਈ ਹੈ ਕਿ ਫੀਮ ਦਾ ਕਾਰੋਬਾਰ ਕਰਦਾ ਹੈ ਔਰ ਜਿੱਥੇ ਡਾਕਖਾਨੇ ਦੇ ਬਾਹਰ ਬੈਠਦਾ, ਉੱਥੇ ਪਾਰਸਲ ਦੇ ਵਿੱਚ ਜਿਹੜੀ ਫੀਮ ਤਸਕਰੀ ਹੁੰਦੀ ਹੈ। ਇੱਕ ਬ- ਇੱਕ ਵਿਅਕਤੀ ਦਾ ਪੁੱਤ ਮਰਿਆ, ਉਹ ਤਰਲੇ ਪਾ ਰਿਹਾ ਔਰ ਅੱਜ ਜੇ ਉਹਨੇ ਗੁੱਸੇ ਦੇ ਵਿੱਚ ਚਲੋ ਕਿਰਪਾਨ ਕੱਢ ਲਈ ਹੈ, ਉਹ ਵਿਅਕਤੀ ਜਿਹਨੇ ਜਿਹਦੇ ਤੇ ਦੋਸ਼ ਲੱਗੇ ਵੇ ਕਿਸੇ ਦੇ ਪੁੱਤ ਦੀ ਆਤਮ ਹੱਤਿਆ ਦੇ, ਉਹ ਵਿਅਕਤੀ ਥਾਣੇ 'ਚ ਸ਼ਰੇਆਮ ਧਮਕੀਆਂ ਦੇ ਰਿਹਾ ਯਾਰ, ਸ਼ਰੇਆਮ ਇੱਕ ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਨੂੰ ਡਰਾ ਰਹੇ, ਧਮਕਾ ਰਹੇ।
ਹੁਣ ਸ਼ਿਵ ਸੈਨਾ ਲਾਇਨ ਤੋਂ ਬੰਟੀ ਜੀ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਉੱਤੇ ਜਿਹੜੇ ਜਿਹੜੇ ਇਲਜ਼ਾਮ ਲੱਗ ਰਹੇ ਸੀ ਕੱਲ ਕਿ ਇਹ ਜਾਣ ਕੇ ਧਰਨੇ ਲਵਾ ਰਹੇ ਆ, ਇਹ ਠੱਗ ਆ, ਇਹ ਚੋਰ ਆ, ਤੇ ਅੱਜ ਉਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਭਾਈ, ਇਲਜ਼ਾਮ ਲੱਗ ਰਿਹਾ ਕਿ ਤੁਸੀਂ ਚੋਰ ਹੋ, ਤੁਸੀਂ ਠੱਗ ਹੋ, ਤੁਸੀਂ ਚਾਰ ਸੌ ਵੀਹ 'ਚ ਪਰਚੇ ਕਰਵਾਉਂਦੇ ਹੋ, ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਲੱਗ ਰਹੇ ਆ?
ਪਹਿਲੇ ਤਾਂ ਮੈਂ ਤੁਹਾਨੂੰ ਮੈਂ ਪਹਿਲੇ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਕੈਂਪ ਦਾ ਕਬੂਤਰਬਾਜ਼ ਇੱਕ ਚਵਲ ਮੈਂ ਕਹੂੰਗਾ ਲੱਕੂ, ਸਿਰੇ ਦੀ ਚਵਲ। ਔਰ ਜਿਹੜਾ ਮੈਨੂੰ ਲੱਗਦਾ ਕਿ ਜਿਹੜਾ ਇਹਦਾ ਕਾਰੋਬਾਰ, ਪਹਿਲੇ ਤਾਂ ਕਾਰੋਬਾਰ ਚੈੱਕ ਕੀਤਾ ਜਾਵੇ। ਮੈਨੂੰ ਇਨਫੋਰਮੇਸ਼ਨ ਇਹ ਆਈ ਹੈ ਕਿ ਫੀਮ ਦਾ ਕਾਰੋਬਾਰ ਕਰਦਾ ਹੈ ਔਰ ਜਿੱਥੇ ਡਾਕਖਾਨੇ ਦੇ ਬਾਹਰ ਬੈਠਦਾ, ਉੱਥੇ ਪਾਰਸਲ ਦੇ ਵਿੱਚ ਜਿਹੜੀ ਫੀਮ ਤਸਕਰੀ ਹੁੰਦੀ ਹੈ। ਮੈਂ ਪ੍ਰਸ਼ਾਸਨ ਨੂੰ ਇਹ ਵੀ ਇਨਕੁਆਇਰੀ ਕਰਾਉਂਗਾ ਕਿ ਸ਼ਾਇਦ ਉੱਥੋਂ ਪਾਰਸਲ ਚੋਂ ਜਿਹੜੀ ਫੀਮ ਤਸਕਰੀ ਹੋ ਰਹੀ ਹੈ, ਇਹਦੇ ਥਰੂ ਤਾਂ ਨਹੀਂ ਕਿਤੇ ਹੋ ਰਹੀ, ਕਿਉਂਕਿ ਸਾਨੂੰ ਸ਼ੱਕ ਹੈ ਇਹ ਸਿਰੇ ਦੀ ਚਵਲ ਕੈਂਪ ਦੀ ਹੈ। ਇਹਨੇ ਪਿਛਲੇ ਅਹ, ਮੇਰੇ ਸਾਲੇ ਤੇ ਜਦੋਂ ਹਮਲਾ ਹੋਇਆ ਸੀ, ਤਿੰਨ ਸੌ ਸੱਤ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀ, ਕਿਉਂਕਿ ਇਹ ਤੇ ਆਪ ਲੋਕਾਂ ਦੇ ਨਿਆਣੇ ਮਾਰ ਰਹੇ ਆ। ਔਰ ਅੱਜ ਸਾਡਾ ਵਰਿੰਦਰ ਭਰਾ ਵਾ ਔਰ ਅਸੀਂ ਆਪਣੇ ਪਰਿਵਾਰ ਦੇ ਨਾਲ ਜੇ ਖੜੇ ਹੋ ਗਏ ਤੇ ਇਹਨਾਂ ਨੂੰ ਚੁੱਭਣ ਲੱਗ ਪਏ। ਇੱਕ ਗੱਲ ਕਲੀਅਰ ਆ, ਅਸੀਂ ਪ੍ਰਮਾਤਮਾ ਕੋ ਡਰਦੇ ਆ, ਹੋਰ ਕਿਸੇ ਕੋ ਨਹੀਂ ਡਰਦੇ। ਜਿਹੜਾ ਮਰਜ਼ੀ ਆਵੇ, ਅਸੀਂ ਖੁੱਲ ਕੇ ਖੜੇ ਆ। ਔਰ ਜਿੰਨਾ ਚਿਰ ਜੇ ਸ- ਆਪਣਾ ਪੁਲਿਸ ਇਨਸਾਫ ਨਹੀਂ ਦਊਗੀ ਤਾਂ ਫਿਰ ਕੋਰਟ ਬਣੀ, ਅਸੀਂ ਕੋਰਟ ਥਰੂ ਵੀ ਪਰਚੇ ਕਰਾਣੇ ਜਾਣਦੇ ਆ, ਠੀਕ ਹੈ ਨਾ? ਰਿਟ ਵੀ ਹਾਈ ਕੋਰਟ ਪੈ ਸਕਦੀ, ਸਭ ਕੁਝ ਹੋਊਗਾ। ਲੇਕਿਨ ਐਡਾ ਦਾ ਧੱਕਾ, ਇੱਕ ਬ- ਇੱਕ ਵਿਅਕਤੀ ਦਾ ਪੁੱਤ ਮਰਿਆ, ਉਹ ਤਰਲੇ ਪਾ ਰਿਹਾ ਔਰ ਅੱਜ ਜੇ ਉਹਨੇ ਗੁੱਸੇ ਦੇ ਵਿੱਚ ਚਲੋ ਕਿਰਪਾਨ ਕੱਢ ਲਈ ਆ, ਚਲੋ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਜਿਹੜੀ ਕਰਨੀ ਆ ਕਰੇ। ਲੇਕਿਨ ਇੱਕ ਚੀਜ਼ ਕਲੀਅਰ ਹੈ, ਜੇ ਪ੍ਰਸ਼ਾਸਨ ਨੇ ਪਰਚਾ ਦਰਜ ਕੀਤਾ ਵਾ, ਵਿਦਨ ਇਨਕੁਆਇਰੀ ਕੀਤਾ ਹੋਣਾ ਨਾ ਪਰਚਾ, ਤੇ ਇਨਕੁਆਇਰੀ ਤੋਂ ਬਿਨਾਂ ਪਰਚਾ ਦਰਜ ਤਾਂ ਨਹੀਂ ਹੁੰਦਾ। ਇਨਕੁਆਇਰੀ ਦੇ ਵਿੱਚ ਜੇ ਪਰਚਾ ਦਰਜ ਕੀਤਾ, ਬਾਈ ਨੇਮ ਇਲਾਕੇ ਦਾ ਜਿਹੜਾ ਕੌਂਸਲਰ ਕੌਂਸਲਰ ਪਤੀ ਹੈਗਾ ਜਾਂ ਚਾਰ ਵਿਅਕਤੀ ਹੋਰ ਜੇ ਪਰਚਾ ਦਰਜ ਕੀਤਾ, ਅੱਜ ਉਹ ਵਿਅਕਤੀ ਸ਼ਰੇਆਮ ਥਾਣੇ 'ਚ ਘੁੰਮ ਰਿਹਾ।
ਇਹੋ ਹੀ ਕਿਤੇ ਨਾਰਮਲ ਬੰਦਾ ਹੁੰਦਾ ਤੇ ਪੁਲਿਸ ਕਹਿੰਦੀ ਉਹਦੀ ਇਨਕੁਆਇਰੀ ਲੱਗੀ ਆ। ਇਨਕੁਆਇਰੀ ਮੁਕੰਮਲ ਨਹੀਂ ਹੋਈ, ਇਨਕੁਆਇਰੀ ਲੱਗੀ ਹੈ ਤੇ ਪੁਲਿਸ ਮੌਕੇ ਤੇ ਅਰੈਸਟ ਪਾ ਸਕਦੀ ਹੈ। ਉਹ ਵਿਅਕਤੀ ਜਿਹਨੇ ਜਿਹਦੇ ਤੇ ਦੋਸ਼ ਲੱਗੇ ਵੇ ਕਿਸੇ ਦੇ ਪੁੱਤ ਦੀ ਆਤਮ ਹੱਤਿਆ ਦੇ, ਉਹ ਵਿਅਕਤੀ ਥਾਣੇ 'ਚ ਸਰੇਆਮ ਧਮਕੀਆਂ ਦੇ ਰਿਹਾ ਯਾਰ, ਸ਼ਰੇਆਮ ਇੱਕ ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਨੂੰ ਡਰਾ ਰਹੇ, ਧਮਕਾ ਰਹੇ, ਬਿਲਕੁਲ ਗਲਤ ਗੱਲ ਹੈ। ਮਾਨਯੋਗ ਪੁਲਿਸ ਕਮਿਸ਼ਨਰ jalandhar ਇਹਨਾਂ ਨੂੰ ਇਨਸਾਫ ਦਿਵਾਵੇ। ਆਪਣੇ ਬੱਚੇ ਦੀ ਮੌਤ ਦੇ ਲਈ ਉਹ ਇਨਸਾਫ ਦੀ ਉਹ ਪਰਿਵਾਰ ਗੁਹਾਰ ਲਵਾ ਰਿਹਾ। ਜੇ ਉਹ ਧਰਨੇ ਲਾ ਰਿਹਾ ਤੇ ਆਪਣੇ ਇਨਸਾਫ ਲਈ ਲਾ ਰਿਹਾ, ਤੇ ਬਾਕੀ ਇਹ ਚਵਲਾ ਚੁਵਲਾ ਭਾਜੀ ਇਹ ਕੈਂਪ ਦੀ ਜਿਹੜਾ ਹੈਗਾ ਵਾ ਲ- ਲੱਕੋ, ਇਹਦੀ ਸਾਨੂੰ ਕੋਈ ਪਰਵਾਹ ਨਹੀਂ। ਇਦਾਂ ਦੀ ਚਵਲਾ ਪੰਜਾਹ ਤੁਰੀਆਂ ਫਿਰਦੀਆਂ ਸਾਡੇ ਪਿੱਛੇ, ਸਾਨੂੰ ਕੋਈ ਪਰਵਾਹ ਨਹੀਂ। ਇਹ ਚਵਲ ਨੂੰ ਵੀ ਅਸੀਂ ਕਲੀਅਰ ਦੱਸਣਾ ਚਾਹੁੰਦੇ ਆ ਕਿ ਅਸੀਂ ਖੁੱਲ ਕੇ ਖੜੇ ਆ, ਤੂੰ ਜਿੱਥੋਂ ਤੱਕ ਜ਼ੋਰ ਲਾਣਾ ਲਾ ਲਈ, ਔਰ ਜੇ ਤੇਰੇ ਚ
ਲਾ ਲਾ।
ਹੋਊਗਾ ਜ਼ੋਰ ਅਸੀਂ
ਜੇ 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 ਤੇਰੇ ਚ ਜੁਰਤ ਹੋਊਗੀ ਤੂੰ ਰੋਕ ਕੇ ਦਿਖਾਵੀਂ, ਕਿਉਂਕਿ ਤੇਰਾ ਪਹਿਲਾ ਫਰਜ਼ ਬਣਦਾ, ਤੂੰ ਕੈਂਪ ਦਾ ਵਸਨੀਕ ਹੈ, ਤੇਰਾ ਫਰਜ਼ ਬਣਦਾ ਇਨਸਾਨੀਅਤ ਤੌਰ ਤੇ ਕਿ ਜਿਸ ਬੱਚੇ ਦੀ ਮੌਤ ਹੋਈ ਹੈ ਉਸਦੇ ਨਾਲ ਖੜਨਾ, ਨਾ ਕਿ ਇਦਾਂ ਦੀ ਚਵਲੀਆਂ ਮਾਰਨੀਆਂ।
ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ? ਅਰੈਸਟ ਕਿਉਂ ਨਹੀਂ ਕੀਤਾ ਜਿਹੜਾ? ਤੁਹਾਨੂੰ ਕੀ ਲੱਗ ਰਿਹਾ?
ਬਿਲਕੁਲ ਪੋਲੀਟੀਕਲ ਪ੍ਰੈਸ਼ਰ ਆ। ਦੇਖੋ, ਜਦੋਂ ਮੌਜੂਦਾ ਸਰਕਾਰ ਦੇ ਵਿੱਚ ਕੌਂਸਲਰ ਹੋਵੇ ਤੇ ਇੰਨੇ ਕੌਂਸਲਰ ਇਕੱਠੇ ਹੋ ਕੇ ਜਦੋਂ ਤੁਰੇ ਫਿਰਨ ਤੇ ਭਾਜੀ ਕ- ਤੁਹਾਨੂੰ ਪਤਾ ਕਾਰਵਾਈ ਤੇ ਫਿਰ ਬੜਾ ਔਖਾ ਹੁੰਦਾ ਵਾ, ਔਰ ਇਹ ਪੋਲੀਟੀਕਲ ਪ੍ਰੈਸ਼ਰ ਆ। ਚਲੋ ਇਨਸਾਫ ਦਿਵਾਉਣ ਲਈ ਪਰਮਾਤਮਾ ਕਹਿੰਦੇ ਨਾ, ਜਿਹਦਾ ਕੋਈ ਨਾ ਹੋਵੇ ਤਾਂ ਪਰਮਾਤਮਾ ਹੁੰਦਾ, ਪਰਮਾਤਮਾ ਬੈਠਾ ਵਾ। ਬਾਕੀ ਜੋ ਆ ਅਸੀਂ ਪੂਰਾ ਜ਼ੋਰ ਲਾਵਾਂਗੇ। ਪ੍ਰਸ਼ਾਸਨ jalandhar ਚ ਨਹੀਂ ਗੱਲ ਬਣੂਗੀ, ਡੀਜੀਪੀ ਬੈਠੇ ਆ, ਕੋਟਾ ਬੈਠੀਆਂ, ਬਹੁਤ ਕੁਛ ਅਸੀਂ ਜ਼ੋਰ ਲਾ ਕੇ ਇਨਸਾਫ ਪੂਰਾ ਦਵਾਵਾਂਗੇ।
ਭਾਜੀ, ਇੱਕ ਗੱਲ ਇਹ ਆ, ਲੱਕੋ ਦਾ ਕੋਈ ਮਤਲਬ ਨਹੀਂ ਉਹ ਬਣਦਾ ਕਿਸੇ ਨੂੰ ਚੋਰ ਕਹਿਣਾ। ਉਹਨੂੰ ਇਹ ਨਹੀਂ ਪਤਾ ਹੈਗਾ ਚੋਰ ਸਿਰ ਦਾ ਠੱਗ ਚੋਰ ਉਹ ਆ। ਬਹੁਤ ਚਿਰ ਪਹਿਲਾਂ ਅਸੀਂ ਉੱਥੇ ਪਰਚਾ ਕਰਾਇਆ ਸੀ, ਕਿਉਂਕਿ ਉਹਨਾਂ ਨੇ ਮੇਰੇ ਬ੍ਰਦਰ ਤੇ ਹਮਲਾ ਕਰਵਾਇਆ ਸੀ, ਖੁਦ ਬੱਚਿਆਂ ਦੇ ਮਰਵਾਂਦਾ, ਬੱਚਿਆਂ ਨੂੰ ਕਿਰਪਾਨਾਂ ਮਰਵਾਈਆਂ ਸੀ ਉਹਨੇ ਖੜਾ ਹੋ ਕੇ ਕੋਲ।
ਕਿਰਪਾਨਾਂ ਮਰਵਾਈਆਂ ਸੀ, ਇੱਕ ਦੇ ਇੱਕ ਦੇ ਛਿਆਸੀ ਟਾਂਕੇ ਲੱਗੇ ਸੀ, ਇੱਕ ਦੀ ਉਂਗਲ ਲੱਥ ਗਈ ਸੀ।
ਠੀਕ ਹੈ,
ਤੇ
ਬੱਚਿਆਂ ਨੂੰ ਨਸ਼ੇ ਕਰਵਾ ਕੇ
ਉਹ ਤੋਂ ਪਹਿਲਾਂ ਅਸੀਂ ਇਹਨੂੰ ਦੱਸ ਦਈਏ, ਇਹਦੇ ਮਨ 'ਚ ਕੋਈ ਵਹਿਮ ਆ, ਇਹਦਾ ਵਹਿਮ, ਇਹਦੇ ਭੁਲੇਖਾ ਆਪਣੇ ਮਨ 'ਚੋਂ ਕੱਢ ਦੇਵੇ।
ਭੁਲੇਖਾ ਕੱਢ ਦੇਵੇ।
ਜੇ ਬਾ- ਅਹ ਰੱਬ ਨੇ ਇਹਦੀ ਕਿਸਮਤ ਚੰਗੀ ਹੈ ਭਾਜੀ, ਕੱਲ ਅਸੀਂ ਨਹੀਂ ਸੀ ਹੁੰਦੇ ਥਾਣੇ ਨੇ ਮੈਂ ਸੌ ਜੁੱਤੀ ਲਾ ਕੇ ਸਿਰ 'ਚ ਮਾਰਨੀ। ਤੂੰ ਚੋਰ ਹੋ ਕੇ ਦੂਜੇ ਨੂੰ ਚੋਰ ਕਹਿ ਰਿਹਾ, ਇਹਦਾ ਕਿੱਥੇ ਦੀ ਹਿੰਮਤ ਪੈਂਦੀ ਚੋਰ ਕਹਿੰਦੀ ਕਿਸੇ ਨੂੰ?
ਇਹਨੂੰ ਪੁੱਛੋ ਕਿਹੜੀਆਂ ਇਹਨੂੰ ਪੁੱਛੋ ਕਿਹੜੀਆਂ ਨੌਕਰੀਆਂ ਕਰਦਾ, ਇੰਨੀਆਂ
ਅਗਲੇ ਦਾ
ਹਾਂ, ਇਹਦੀਆਂ ਪ੍ਰਾਪਰਟੀ ਚੈੱਕ ਕਰੋ, ਕੰਮ ਕਾਰੋਬਾਰ ਕਾਹਦਾ ਹੈ, ਕਿਹੜੀਆਂ ਫੈਕਟਰੀਆਂ ਇਹਦੀਆਂ, ਕਿਹੜਾ ਕਾਰੋਬਾਰ ਚੱਲ ਰਿਹਾ ਇਹਦਾ।
ਪ੍ਰਾਪਰਟੀਆਂ ਬਣਾਈਆਂ ਹੋਈਆਂ। ਇਹਨੂੰ ਪੁੱਛੋ ਕਿਹੜੀ ਨੌਕਰੀ ਕਰਦਾ ਇਹ, ਇਹਦੀ ਪ੍ਰਾਪਰਟੀ ਚੈੱਕ ਕਰੋ ਵੀ ਉੱਥੇ ਕਰਦਾ ਕੀ ਡਾਕਖਾਨੇ ਦੇ ਬਾਹਰ ਬਹਿ ਕੇ। ਇਹਦਾ ਖੁੱਲਾ ਡਾਕਖਾਨੇ ਦੇ ਬਾਹਰ ਭਾਜੀ ਫੀਮ ਦਾ ਕੰਮ ਕਰਦਾ ਨਾ, ਫੀਮ ਦੀ ਸਪਲਾਈ ਆ ਇਹ ਸਾਰਾ।
ਹਾਂ।
ਉਹਦੇ ਚ ਜਿਹੜਾ ਪਾਰਸਲ ਭੇਜਦੇ ਉਹਨਾਂ 'ਚ ਹੀ ਸਾਰੀ ਫੀਮ ਜਾਂਦੀ ਆ।
ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਲੋਂ ਇਹਦੀ ਵੀ ਇਨਕੁਆਇਰੀ ਕਰਾਂਗੇ, ਕਿਉਂਕਿ ਜਿਹੜੀ ਪਾਰਸਲਾਂ ਦੇ ਵਿੱਚ ਜਿਹੜੀ ਫੀਮ ਤਸਕਰੀ ਹੈ ਪਿਛਲੇ ਪਿਛਲੇ ਮਹੀਨਿਆਂ ਵੀ ਫੜੀ ਗਈ ਸੀ jalandhar ਦੇ ਵਿੱਚ, ਆਬਾਦਪੁਰੇ ਦੇ ਕੋਲੋਂ ਫੜੀ ਗਈ ਸੀ। ਮੈਨੂੰ ਲੱਗਦਾ ਸ਼ਾਇਦ ਇਦਾਂ ਦਾ ਕੋਈ ਇਹਦਾ ਨੈਟਵਰਕ ਚੱਲ ਰਿਹਾ, ਉਹ ਵੀ ਇਨਕੁਆਇਰੀ ਕਰਾਂ ਕਿਤੇ ਪਾਰਸਲਾਂ ਦੀ ਆੜ ਦੇ ਵਿੱਚ ਫੀਮ ਤਸਕਰੀ ਤਾਂ ਨਹੀਂ ਕਰਦੇ ਆ, ਕਿਉਂਕਿ ਇੰਨੀ ਛੇਤੀ ਪ੍ਰਾਪਰਟੀ ਕਿੱਦਾਂ ਬਣ ਜਾਣੀ? ਕਬੂਤਰਬਾਜ਼, ਕਬੂਤਰ ਉਡਾਉਣ ਵਾਲਾ ਵਿਅਕਤੀ ਤਾਂ ਫਟਾਫਟ ਗੱਡੀਆਂ ਲੈ ਲੇ, ਫਟਾਫਟ ਆਪਣੇ ਕਾਰੋਬਾਰ ਸੈੱਟ ਕਰ ਲਵੇ, ਕਿੱਦਾਂ ਹੋ ਸਕਦੇ ਆ?
ਕਿਹੜੀਆਂ ਇਹਦੀਆਂ
ਇਨਕੁਆਇਰੀ ਕਰਾਵਾਂਗੇ ਔਰ ਜਿਹੜੇ ਦੇ ਪਾਰਸਲਾਂ ਦੇ ਵਿੱਚ ਕਾਲਾ ਮਾਲ ਸਪਲਾਈ ਹੋ ਰਿਹਾ ਉਹਦਾ ਖੁਲਾਸੇ ਫਿਰ ਵੱਡੇ ਲੈਵਲ ਤੇ ਕਰਾਂਗੇ।
ਗੱਲ ਪਤਾ ਕੀ ਭਾਜੀ, ਇੱਕ ਉਹਦਾ ਜੀ ਚਲਾ ਗਿਆ ਘਰ ਦਾ, ਤੁਸੀਂ ਉਹਨੂੰ ਸਪੋਰਟ ਕਰੋ, ਤੁਸੀਂ ਉਹ- ਉਹਨੂੰ ਬਿਲਕੁਲ ਸਪੋਰਟ ਨਹੀਂ ਕਰ ਰਹੇ। ਉੱਪਰ ਤੁਸੀਂ ਦੂਜੇ ਵਾਰ ਤੇ ਇਹਨੂੰ ਸਪੋਰਟ ਕੀਤੀ ਉਹਨਾਂ ਨੂੰ ਜਿਨ੍ਹਾਂ ਨੇ ਇਹਨਾਂ ਦੇ ਬੱਚੇ ਨੂੰ ਧਮਕੀਆਂ ਦੇ ਦਿੱਤੇ, ਉਹ ਕੋਨੇ ਦੇ ਕਰਕੇ ਇਹਨਾਂ ਦੇ ਬੱਚੇ ਨੇ ਆਤਮ ਹੱਤਿਆ ਕੀਤੀ।
ਦੂਜੇ ਵਾਰਡ 'ਚ ਕਰਦੇ ਆ ਸਪੋਰਟ। ਹਾਂ।
ਇਹ ਭਾਰੇ ਪਾਸੇ ਜਾਣ ਵਾਲੇ, ਕਮਜ਼ੋਰ ਪਾਸੇ ਨਹੀਂ ਜਾਣ ਵਾਲੇ ਬੰਦੇ।
ਠੀਕ ਹੈ, ਇਹ ਠੀਕ ਹੈ, ਤੁਸੀਂ ਉਹਨਾਂ ਦਾ ਸਾਥ ਦੇਵੋ, ਤੁਸੀਂ ਤੀਜੇ ਬੰਦੇ ਦਾ ਸਾਥ ਦੇ ਰਹੇ ਜਾ ਕੇ। ਇੱਕ ਵਾਰੀ ਤੁਸੀਂ ਉਹਨਾਂ ਘਰ ਆ ਕੇ ਸੋਚ ਤੱਕ ਨਹੀਂ ਕੀਤਾ, ਤੁਸੀਂ ਉਹਨਾਂ ਨਾਲ ਖੜੇ ਨਹੀਂ ਹੋਏ, ਤੁਸੀਂ ਅਗਲੇ ਬੰਦੇ ਨੀਚਾ ਦਿਖਾ ਰਹੇ।
ਇਹ ਉਹਦੇ ਮਨ ਦਾ ਵਹਿਮ ਆ। ਜਿਹੜੇ ਵੀ ਭਾਵੇਂ ਕੌਂਸਲਰ ਜਿਹੜੇ ਭਾਈ, ਉਹਨਾਂ ਕੋਲ ਬਿਲਕੁਲ ਕਿਸੇ ਕੋਲ ਨਹੀਂ ਡਰਦੇ, ਜਿਹੜਾ ਮਰਜ਼ੀ ਸ਼ਹਿਰ ਦਾ ਆ ਜਾਵੇ। ਅਸੀਂ ਉਹਨਾਂ ਨਾਲ ਖੜੇ ਆ ਹਮੇਸ਼ਾ, ਉਹਨਾਂ ਨੂੰ ਇਨਸਾਫ ਦਿਵਾਉਣਾ, ਉਹਨਾਂ ਦੇ ਬੇਟੇ ਨੂੰ ਹਮੇਸ਼ਾ ਦਵਾਉਂਦੇ ਰਹਿਣਾ ਵਾ।
ਕਿਉਂਕਿ ਇਹ ਕਿਉਂਕਿ ਭਾਜੀ ਇਹ ਸਾਡਾ ਪਰਿਵਾਰ ਆ, ਪਰਿਵਾਰ ਦੇ ਨਾਲ ਖੜੇ ਆ। ਕੋਈ ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ। ਭਰਾ ਵਾ, ਇਕੱਠੇ ਖਾਦਾ ਪੀਤਾ, ਇਕੱਠੇ ਬੈਠੇ ਆ, ਪਰਿਵਾਰ ਦੇ ਨਾਲ ਖੜੇ ਆ ਅਸੀਂ।
ਮੈਨੂੰ ਤਾਂ ਲੱਗਦਾ ਜਿਹੜੇ ਆ ਕਹਿ ਰਹੇ ਆ, ਇਹਨਾਂ ਨੂੰ ਪੈਸੇ ਚੜ ਗਏ ਆ। ਜਿਹੜੇ ਕਹਿ ਰਹੇ ਆ, ਇਹਨਾਂ ਨੂੰ ਪੈਸੇ ਚੜ ਗਏ, ਤਾਂ ਇਹਦੇ ਬੋਲੇ ਸਾਰੇ ਜਣੇ ਆ ਕੇ ਕੈਮਰੇ ਦੇ ਅੱਗੇ। ਇਹ ਵੀ ਪੈਸੇ ਹੀ ਖਾਂਦੇ ਆ। ਲੱਖੋ ਬੋਲਿਆ ਵਾ, ਇਹ ਵੀ ਪੈਸੇ, ਮੈਨੂੰ ਤਾਂ ਲੱਗਦਾ ਇਹਨਾਂ ਨੂੰ ਸਾਰਿਆਂ ਨੂੰ ਪੈਸੇ ਚੜੇ ਆ ਜਿਹੜੇ ਬਕਵਾਸ ਕਰਦੇ ਉੱਥੇ ਥਾਣੇ ਦੇ ਅੰਦਰ।
ਨਾਲੇ ਕੀਮਤੀ ਭਗਤ ਤਾਂ ਗੱਲ ਕਰੇ, ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਮਾਰੇ ਨੇ, ਇਹਦੇ ਘਰ ਵਿੱਚ ਕੀ ਹੋਇਆ ਆ, ਠੀਕ ਹੈ।
ਅਗਲੇ ਦੇ ਬੱਚਿਆਂ ਨੂੰ ਇੱਕ ਵਾਰੀ ਤੁਸੀਂ ਉਹਦੇ ਘਰ ਨਹੀਂ ਗਏ।
ਮੁੰਡਾ ਇਹਦਾ ਚਿੱਟਾ ਪੀਂਦਾ ਸੀ, ਇਹਨੇ ਬਾਹਰ ਭੇਜਤਾ ਮੁੰਡਾ ਆਪਣਾ।
ਸਾਡੀ ਇੱਕ ਮਾਨਯੋਗ ਪੰਜਾਬ ਦੇ ਸੀਐਮ ਹੈ, ਬਹੁਤ ਵਧੀਆ ਕਾਰਗੁਜ਼ਾਰੀ ਉਹਨਾਂ ਦੀ। ਇੱਕ ਇਲਾਕੇ ਦੇ ਮੰਤਰੀ ਸਾਹਿਬ ਭਗਤ ਚੁੰਨੀ ਲਾ- ਭਗਤ ਮਹਿੰਦਰ ਭਗਤ ਜੀ ਨੂੰ ਵੀ ਬੇਨਤੀ ਹੈ ਕਿ ਦੇਖੋ, ਇਸ ਪਰਿਵਾਰ ਨੂੰ ਇਨਸਾਫ ਦਿਵਾਓ। ਦੇਖੋ, ਚਾਹੇ ਕੋਈ ਕੌਂਸਲਰ ਸੱਤਾ 'ਚ ਬੈਠਾ, ਦੇਖੋ, ਜਿਸ ਪਰਿਵਾਰ ਦਾ ਪੁੱਤ ਗਿਆ ਵਾ, ਉਸ ਪਰਿਵਾਰ ਨੂੰ ਪਤਾ ਉਹਨਾਂ ਦਾ ਸਾਰੀ ਉਮਰ ਲਈ ਉਹਦੇ ਕਿਹਦਾ ਭਰਾ, ਜਿਹਦਾ ਭਰਾ ਗਿਆ, ਜਿਹਦਾ ਪੁੱਤ ਗਿਆ ਹਨਾ, ਉਸ ਪਰਿਵਾਰ ਨੂੰ ਪਤਾ ਕਿ ਉਹਨਾਂ ਦੇ ਕੀ ਬੀਤ ਰਹੀ ਹੈ। ਤੇ ਮੰਤਰੀ ਸਾਹਿਬ, ਤੁਸੀਂ ਵੀ ਘਰੋਂ ਨਿਕਲ ਕੇ ਉਹਨਾਂ ਦੇ ਘਰ ਹਮਦਰਦੀ ਜਤਾਓ ਔਰ ਉਸ ਪਰਿਵਾਰ ਨੂੰ ਇਨਸਾਫ ਦਿਵਾਓ, ਤਾਂ ਕਿ ਉਹ ਆਪਣੇ ਬੱਚੇ ਨੂੰ ਇਨਸਾਫ ਲਈ ਜਿਹੜੇ ਬਾਰ-ਬਾਰ ਧਰਨੇ ਲਗਾ ਰਹੇ, ਬਾਰ-ਬਾਰ ਠੋਕਰਾਂ ਖਾ ਰਹੇ, ਉਹ ਨਾ ਖਾਣੀਆਂ ਪੈਣ।
ਦੋਸਤੋ, ਅੱਜ ਜਿਹੜੇ ਪੇਰੈਂਟਸ ਇਕੱਠੇ ਹੋਏ ਸੀ, ਨੌਜਵਾਨ ਵੱਲੋਂ ਜਿਹੜਾ ਸੁਸਾਈਡ ਕੀਤਾ ਗਿਆ ਸੀ ਤੇ ਬਹੁਤ ਹੀ ਜਿਹੜੇ ਪਰੇਸ਼ਾਨ ਆ, ਧਰਨੇ ਵੀ ਲਗਾ ਕੇ ਦੇਖ ਲਏ, ਪਰਚੇ ਹੋਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਅਸੀਂ ਵੀ ਅਪੀਲ ਆਪਣੇ ਚੈਨਲ ਵੱਲੋਂ ਹੀ ਕਰ- ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਇਨਸਾਫ ਮਿਲੇ। ਕੈਮਰਾਮੈਨ ਮਿੰਕੂ ਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।